ਔਰ ਮੈਂ ਬੇਨਤੀ ਕਰਾਂਗਾ ਬੜੇ ਹੀ ਸਤਿਕਾਰਯੋਗ ਭਾਈ ਸਾਹਿਬ Bhai Gurcharn Singh ji, ਉਹਨਾਂ ਨੇ ਆਪ ਜੀ ਨੂੰ ਅਗਲੇ ਸਮੇਂ ਵਾਸਤੇ ਗੁਰਬਾਣੀ ਕਥਾ ਦੇ ਦੁਆਰਾ ਨਿਹਾਲ ਕਰਨਾ ਹੈ। ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ, ਬੜੇ ਸਨਮਾਨਯੋਗ ਭਾਈ ਸਾਹਿਬ Bhai Gurcharn Singh ji ਅਗਲੇ ਸਮੇਂ ਵਾਸਤੇ ਆਪ ਜੀ ਨੂੰ ਗੁਰਬਾਣੀ ਕਥਾ ਵਿਚਾਰਾਂ ਦੇ ਦੁਆਰਾ ਨਿਹਾਲ ਕਰ ਰਹੇ ਨੇ। ਆਓ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਇਹਨਾਂ ਪਾਸੋਂ ਗੁਰਬਾਣੀ ਕਥਾ ਵਿਚਾਰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਰਾਮਦਾਸ ਜੀ।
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 ਪਿਆਰ ਚ ਆਖੋ ਜੀ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਪਰਮ ਸਨਮਾਨਯੋਗ ਸਤਿਗੁਰ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ। ਸਤਿਗੁਰੂ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ, ਗੁਰਬਾਣੀ ਪੜ੍ਹਨ ਵਾਸਤੇ, ਗੁਰਬਾਣੀ ਸਰਵਣ ਕਰਨ ਵਾਸਤੇ, ਆਪਣੇ ਚੰਗੇ ਭਾਗ ਬਣਾਉਣ ਵਾਸਤੇ ਸਤਿਗੁਰ ਦੀ ਪਵਿੱਤਰ ਹਜ਼ੂਰੀ 'ਚ ਪਹੁੰਚੇ ਹੋ। ਆਓ ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਸਭ ਤੋਂ ਪਹਿਲਾਂ ਸਤਿਗੁਰੂ ਜੀ ਦੇ ਅਦਬ ਸਤਿਕਾਰ 'ਚ ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀਓ, ਅੱਜ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਹੈ। ਸਤਿਗੁਰੂ ਜੀ ਨੇ ਸੰਸਾਰ ਨੂੰ ਜਿੱਥੇ ਸਿੱਧੇ ਰਸਤੇ ਪਾਇਆ, ਉੱਥੇ ਜਿਉਣ ਦਾ ਢੰਗ ਵੀ ਦੱਸਿਆ, ਕਿਰਤ ਕਰਨ ਦਾ ਢੰਗ ਵੀ ਦੱਸਿਆ। ਸਿੱਖਾ, ਤੇਰੀ ਕਿਰਤ ਵੀ ਸ਼ੁੱਧ ਹੋਵੇ, ਤੇਰੀ ਅਵਸਥਾ ਇਹੋ ਜਿਹੀ ਹੋਵੇ, ਕਿਰਤ ਕਰਦਿਆਂ ਕਰਦਿਆਂ ਨਾਲ ਪਰਮੇਸ਼ਰ ਨੂੰ ਤੂੰ ਯਾਦ ਰੱਖੇ। ਗੁਰੂ ਨਾਨਕ ਪਾਤਸ਼ਾਹ ਜੀ ਉਦਾਸੀਆਂ ਤੋਂ ਬਾਅਦ ਕਰਤਾਰਪੁਰ ਸਤਿਗੁਰੂ ਜੀ ਨੇ ਉੱਥੇ ਨਿਵਾਸ ਕੀਤਾ। ਇੱਥੇ ਫਿਰ ਸਤਿਗੁਰੂ ਜੀ ਨੇ ਕਿਰਤ ਕੀਤੀ। ਸਤਿਗੁਰੂ ਜੀ ਸਵੇਰੇ ਧਰਮਸ਼ਾਲਾ 'ਚ ਸਤਸੰਗ ਹੁੰਦਾ, ਉਸ ਤੋਂ ਬਾਅਦ ਕਿਰਤ ਕਰਨ ਵਾਸਤੇ ਜਾਂਦੇ ਨੇ ਖੇਤਾਂ ਦੇ ਵਿੱਚ।
ਸਤਿਗੁਰੂ ਜੀ ਫਸਲਾਂ ਬੀਜਦੇ ਵੀ ਨੇ, ਸਮਾਂ ਆਉਣ ਤੇ ਫਸਲਾਂ ਵੱਢਦੇ ਵੀ ਨੇ, ਤੇ ਸ਼ਾਮ ਨੂੰ ਫਿਰ ਧਰਮਸ਼ਾਲਾ 'ਚ ਸਤਸੰਗ ਹੁੰਦਾ ਹੈ। ਕੋਲ ਕੋਲ ਇਲਾਕਿਆਂ 'ਚ ਸਤਿਗੁਰ ਸਿੱਖੀ ਦਾ ਪ੍ਰਚਾਰ ਵੀ ਕਰਦੇ ਨੇ। ਬਹੁਤ ਸੰਗਤਾਂ ਕਰਤਾਰਪੁਰ ਆਉਣੀਆਂ ਸ਼ੁਰੂ ਹੋ ਗਈਆਂ। ਸਤਸੰਗੀਓ, ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਦੀਵਾਨ ਤੋਂ ਬਾਅਦ ਖੇਤਾਂ 'ਚ ਕਿਰਤ ਕਰਨ ਜਾ ਰਹੇ ਨੇ। ਮੋਢੇ ਤੇ ਮੇਰੇ ਬਾਬੇ ਨੇ ਕਹੀ ਰੱਖੀ ਹੋਈ ਹੈ, ਦਰਸ਼ਨ ਕਰਿਓ ਗੁਰਮੁਖੋ। ਤੇ ਗੁਰੂ ਨਾਨਕ ਪਾਤਸ਼ਾਹ ਕੀ ਵੇਖਦੇ ਨੇ, ਰਸਤੇ ਦੇ ਵਿੱਚ ਇੱਕ ਭਰਾ ਆਪਣੇ ਢੇਰ ਤੋਂ ਦਾਣੇ ਚੁੱਕ ਕੇ ਨਾ ਦੂਸਰੇ ਭਰਾ ਦੇ ਢੇਰ ਤੇ ਦਾਣੇ ਪਾ ਰਿਹਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਰੁਕ ਗਏ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਭਾਈ ਇਹ ਕੀ ਪਿਆ ਕਰਦਾ? ਸਤਿਗੁਰੂ, ਅਸੀਂ ਦੋ ਭਾਈ ਆ, ਹੁਣ ਫਸਲ ਆਈ ਸੀ ਘਰ ਵਿੱਚ, ਜੋ ਵੰਡ ਹੋਈ ਹੈ ਉਹ ਬਿਲਕੁਲ ਬਰਾਬਰ ਹੋਈ ਹੈ, ਪਰ ਮੇਰੇ ਨਾਲੋਂ ਮੇਰੇ ਭਾਈ ਦਾ ਖਰਚਾ ਜ਼ਿਆਦਾ ਹੈ। ਜੇ ਮੈਂ ਉੱਦਾਂ ਉਹਦੀ ਮਦਦ ਕੀਤੀ, ਉਹਨੇ ਮਦਦ ਲੈਣੀ ਨਹੀਂ। ਹੁਣ ਕਿਤੇ ਮੇਰਾ ਭਾਈ ਗਿਆ ਹੋਇਆ ਹੈ। ਸਤਿਗੁਰੂ, ਤੁਹਾਡੀ ਸੰਗਤ ਕਰਕੇ ਇੰਨੀ ਕੁ ਸੋਝੀ ਹੋ ਗਈ ਹੈ, ਜੋ ਪਰ ਉਪਕਾਰ ਦੇ ਕਾਰਜ ਨੇ ਆਪਣੇ ਘਰ ਤੋਂ ਸ਼ੁਰੂ ਕਰਨੇ ਚਾਹੀਦੇ ਨੇ। ਦੁਨੀਆ 'ਚ ਪਰ ਉਪਕਾਰ ਕਰੋ, ਇਹ ਨਾ ਤੁਸੀਂ ਬਾਹਰ ਲੰਗਰ ਲਾਉਂਦੇ ਹੋ ਤੇ ਘਰ ਮਾਤਾ ਭੁੱਖੀ ਬੈਠੀ ਹੋਵੇ। ਬਾਹਰ ਅਸੀਂ ਭਾਂਡੇ ਮਾਂਜਦੇ ਹੋਈਏ ਤੇ ਘਰ ਮਾਤਾ ਦਾ ਚਮਚਾ ਹੋਵੇ, ਚੁੱਕ ਕੇ ਸਾਈਡ ਤੇ ਕਰ ਦਈਏ। ਜੇ ਸੇਵਾ ਹੈ, ਪਰ ਉਪਕਾਰ ਹੈ, ਉਹ ਆਪਣੇ ਘਰ ਤੋਂ ਸ਼ੁਰੂ ਕਰਦੇ ਨੇ ਗੁਰਮੁਖੋ। ਸਤਸੰਗੀਓ, ਸਤਿਗੁਰੂ ਤੁਹਾਡੀ ਸੰਗਤ ਕਰਕੇ ਐਨੀ ਕੁ ਸੋਝੀ ਹੋ ਗਈ ਹੈ ਕਿ ਪਰ ਉਪਕਾਰ ਆਪਣੇ ਘਰ ਤੋਂ ਸ਼ੁਰੂ ਕਰਨੇ ਚਾਹੀਦੇ ਨੇ। ਮੇਰਾ ਭਾਈ ਕਿਤੇ ਗਿਆ ਹੋਇਆ ਹੈ, ਜੇ ਮੈਂ ਉੱਦਾਂ ਉਹਦੀ ਮਦਦ ਕੀਤੀ ਉਹਨੇ ਲੈਣੀ ਨਹੀਂ, ਇਸ ਕਰਕੇ ਮੈਂ ਆਪਣੇ ਢੇਰ ਤੋਂ ਦਾਣੇ ਚੁੱਕ ਕੇ ਉਹਦੇ ਢੇਰ ਤੇ ਪਾ ਰਿਹਾ। ਸਤਿਗੁਰੂ ਕੇ ਵਾਹ ਵਾਹ, ਇਹ ਸਿੱਖੀ ਹੈ। ਹੁਣ ਸਤਿਗੁਰੂ ਖੇਤਾਂ 'ਚ ਕੰਮ ਕਰਨ ਚਲੇ ਗਏ। ਹੁਣ ਸ਼ਾਮ ਨੂੰ ਸਤਿਗੁਰੂ ਜੀ ਖੇਤਾਂ 'ਚੋਂ ਕੰਮ ਕਰਕੇ ਵਾਪਸ ਆ ਰਹੇ ਨੇ, ਉਸੇ ਤਰ੍ਹਾਂ ਮੋਢੇ ਤੇ ਕਹੀ ਰੱਖੀ ਹੋਈ ਮੇਰੇ ਬਾਬਾ ਜੀ ਨੇ। ਹੁਣ ਵਾਪਸ ਆ ਰਹੇ, ਕੀ ਵੇਖਦੇ ਨੇ, ਉਸੇ ਘਰ ਵਿੱਚ ਦੂਸਰਾ ਬੰਦਾ ਆਪਣੇ ਢੇਰ ਤੋਂ ਦਾਣੇ ਚੁੱਕ ਕੇ ਤੇ ਦੂਜੇ ਢੇਰ ਤੇ ਪਾ ਰਿਹਾ ਹੈ। ਹੁਣ ਸਤਿਗੁਰੂ ਫਿਰ ਰੁਕ ਗਏ। ਸਤਿਗੁਰੂ ਜੀ ਆਖਣ ਲੱਗੇ, ਭਾਈ ਕੀ ਪਿਆ ਕਰਦਾ? ਸਤਿਗੁਰੂ, ਘਰ ਤੇ ਫਸਲ ਆਈ ਸੀ, ਦਾਣੇ ਆਏ ਸਨ, ਅਸੀਂ ਦੋ ਭਾਈ ਆ, ਵੰਡ ਬਰਾਬਰ ਹੋਈ ਹੈ, ਪਰ ਮੇਰੇ ਭਰਾ ਦੇ ਘਰ ਆਉਣਾ ਜਾਣਾ ਜ਼ਿਆਦਾ ਹੈ, ਉਹਦਾ ਖਰਚਾ ਜ਼ਿਆਦਾ ਹੈ। ਜੇ ਮੈਂ ਉੱਦਾਂ ਉਹਦੀ ਮਦਦ ਕੀਤੀ, ਉਹਨੇ ਮਦਦ ਲੈਣੀ ਨਹੀਂ। ਸਤਿਗੁਰੂ, ਤੁਹਾਡੀ ਸੰਗਤ ਕਰਕੇ ਇੰਨਾ ਗਿਆਨ ਹੋ ਗਿਆ ਹੈ, ਜੇ ਕੋਈ ਭਲਾ ਕਾਰਜ ਕਰਨਾ ਹੈ, ਚੰਗਾ ਕੰਮ ਕਰਨਾ ਹੈ, ਆਪਣੇ ਘਰ ਤੋਂ ਸ਼ੁਰੂ ਕਰਨਾ ਚਾਹੀਦਾ ਹੈ। ਹੁਣ ਮੇਰਾ ਭਰਾ ਕਿਤੇ ਗਿਆ ਹੋਇਆ ਹੈ, ਜੇ ਉੱਦਾਂ ਉਹਦੀ ਮਦਦ ਕੀਤੀ, ਉਹਨੇ ਮਦਦ ਲੈਣੀ ਨਹੀਂ। ਇਸ ਕਰਕੇ ਆਪਣੇ ਢੇਰ ਤੋਂ ਦਾਣੇ ਚੁੱਕ ਕੇ ਤੇ ਆਪਣੇ ਭਰਾ ਦੇ ਢੇਰ ਤੇ ਪਾ ਰਿਹਾ ਸਤਿਗੁਰੂ, ਤਾਂ ਕਿ ਪਰਮੇਸ਼ਰ ਦੀ ਖੁਸ਼ੀ ਮਿਲ ਜਾਵੇ, ਪਰਮੇਸ਼ਰ ਦੀ ਪ੍ਰਸੰਨਤਾ ਮਿਲ ਜਾਵੇ, ਉਸ ਵਾਹਿਗੁਰੂ ਦੀ ਪ੍ਰਸੰਨਤਾ ਮਿਲ ਜਾਵੇ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਵਾਹ ਵਾਹ, ਇਹ ਸਿੱਖੀ ਹੈ, ਐਸੇ ਸਿੱਖਾਂ ਦੀ ਮੈਨੂੰ ਲੋੜ ਹੈ ਜਿਹੜੇ ਪਰ ਉਪਕਾਰ ਭਲੇ ਦੇ ਕਾਰਜ ਆਪਣੇ ਘਰ ਤੋਂ ਸ਼ੁਰੂ ਕਰਦੇ ਨੇ।
ਬੋਲੇ ਸੋ ਨਿਹਾਲ।
ਇਹ ਕਰਤਾਰਪੁਰ ਹੀ ਫਿਰ ਜਿੱਥੇ ਬੇਅੰਤ ਸੰਗਤਾਂ ਸਤਿਗੁਰੂ ਦੀ ਸ਼ਰਨ ਵਿੱਚ ਆਉਂਦੀਆਂ ਨੇ ਨਾ, ਉੱਥੇ ਦੋ ਸਿੱਖ ਭਾਈ ਫਿਰਨਾ ਜੀ ਤੇ ਭਾਈ ਜੋਧ ਜੀ, ਇਹ ਵੀ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਆਉਂਦੇ ਨੇ। ਆ ਕੇ ਹੱਥ ਜੋੜ ਲੈਂਦੇ ਨੇ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਅਸੀਂ ਗ੍ਰਸਤੀ ਹਾਂ, ਤੁਹਾਡੀ ਵਡਿਆਈ ਸੁਣ ਕੇ ਸਤਿਗੁਰੂ ਕਰਤਾਰਪੁਰ ਤੁਹਾਡੀ ਸ਼ਰਨ ਵਿੱਚ ਆਏ ਹਾਂ ਮਹਾਰਾਜ ਜੀ। ਹੇ ਗੁਰੂ ਨਾਨਕ ਪਾਤਸ਼ਾਹ, ਕਿਰਪਾ ਕਰੋ ਨਾ, ਕੋਈ ਇਹੋ ਜਿਹਾ ਢੰਗ ਦੱਸੋ ਮਹਾਰਾਜ ਜੀ, ਇਹੋ ਜਿਹੀ ਕੋਈ ਜੁਗਤੀ ਦੱਸੋ, ਕੋਈ ਇਹੋ ਜਿਹਾ ਰਾਹ ਦੱਸੋ, ਸਾਡਾ ਇਸੇ ਜਨਮ ਦੇ ਵਿੱਚ ਕਲਿਆਣ ਹੋ ਜਾਵੇ, ਭਾਵ ਸਾਡਾ ਉਧਾਰ ਹੋ ਜਾਵੇ। ਤੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ, ਭਲਿਓ, ਸਭ ਤੋਂ ਪਹਿਲਾਂ ਆਪਣੇ ਹੰਕਾਰ ਨੂੰ ਤਿਆਗਣਾ ਪਵੇਗਾ। ਕਿਉਂ? ਪਰਮੇਸ਼ਰ ਦੇ ਘਰ ਹੰਕਾਰੀ ਬੰਦਾ ਕਦੇ ਪ੍ਰਵਾਨ ਨਹੀਂ ਹੁੰਦਾ, ਤੇ ਪਰਮੇਸ਼ਰ ਦੇ ਘਰ ਸਿੱਕਾ ਵੀ ਨਿਮਰਤਾ ਦਾ ਚੱਲਦਾ ਹੈ। ਬੋਲੋ, ਸਿੱਕਾ ਕਿਹੜਾ ਚੱਲਦਾ ਹੈ? ਨਿਮਰਤਾ ਦਾ। ਉਹ ਭਾਈ, ਆਪਣੇ ਆਪ ਨੂੰ ਹਮੇਸ਼ਾ ਸੇਵਕ ਸਮਝਣਾ ਹੈ, ਉਸ ਅਕਾਲ ਪੁਰਖ ਨੂੰ ਸੁਆਮੀ ਸਮਝਣਾ ਹੈ। ਬੋਲੋ, ਕੀ ਆਖਿਆ ਗੁਰੂ ਨਾਨਕ ਪਾਤਸ਼ਾਹ ਜੀ ਨੇ? ਆਪਣੇ ਆਪ ਨੂੰ ਸੇਵਕ ਸਮਝਣਾ ਹੈ ਤੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸੁਆਮੀ ਸਮਝਣਾ ਹੈ। ਭਾਵ ਨਿਮਰਤਾ ਰੱਖਣੀ ਹੈ। ਇਹ ਨਹੀਂ ਕੋਈ ਚੰਗਾ ਕੰਮ ਹੋ ਜਾਵੇ ਡੀਂਗ ਮਾਰ ਕੇ ਆਖਣਾ ਇਹ ਕੰਮ ਤਾਂ ਮੈਂ ਕੀਤਾ। ਜੋ ਕੋਈ ਕੰਮ ਨਾ ਬਣੇ, ਪਰਮੇਸ਼ਰ ਨੂੰ ਇਦਾਂ ਹੀ ਭਾਉਂਦਾ ਸੀ, ਫਿਰ ਗੱਲ ਪਰਮੇਸ਼ਰ ਨੂੰ ਸੁੱਟ ਦੇਣੀ।
ਜੇ ਚੰਗਾ ਕੰਮ ਹੋ ਗਿਆ ਤਾਂ ਵੀ ਪਰਮੇਸ਼ਰ ਤੇਰੀ ਕਿਰਪਾ ਦੇ ਨਾਲ ਹੋ ਗਿਆ ਹੈ। ਜੇ ਕੰਮ ਨਹੀਂ ਹੋਇਆ ਨਾ ਤਾਂ ਹੀ ਸਤਿਗੁਰੂ ਤੁਹਾਨੂੰ ਇਦਾਂ ਹੀ ਭਾਉਂਦਾ ਸੀ, ਸ਼ਾਇਦ ਇਹਦੇ 'ਚ ਮੇਰਾ ਭਲਾ ਹੋਵੇ। ਇਹ ਅਵਸਥਾ ਚਾਹੀਦੀ ਹੈ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਫਿਰਨਾ ਜੀ ਨੂੰ, ਭਾਈ ਯੋਧ ਜੀ ਨੂੰ ਆਖਣ ਲੱਗੇ, ਉਹ ਭਾਈ ਸਿੱਖੋ, ਜੇ ਚਾਹੁੰਦੇ ਨਾ ਕਲਿਆਣ ਹੋ ਜਾਵੇ, ਫਿਰ ਆਪਣੇ ਆਪ ਨੂੰ ਸੇਵਕ ਸਮਝਣਾ ਹੈ ਤੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸੁਆਮੀ ਸਮਝਣਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪਿੱਛੇ ਰਾਤ ਜਾਗਣਾ ਹੈ। ਸਤਿਗੁਰੂ ਪਿੱਛੇ ਰਾਤ ਜਾਗ ਕੇ ਫਿਰ ਕਰਨਾ ਕੀ ਹੈ? ਤੇ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ ਫਿਰ ਸ਼ਬਦ ਦੀ ਕਮਾਈ ਕਰਨੀ ਹੈ, ਸ਼ਬਦ ਦੀ ਕਮਾਈ ਕਰਨੀ ਹੈ, ਉਸ ਅਕਾਲ ਪੁਰਖ ਦੀ ਵਡਿਆਈ ਕਰਨੀ ਹੈ। ਧਰਮਸ਼ਾਲਾ ਜਾਓ, ਘਰ 'ਚ ਚੌਂਕੜਾ ਮਾਰ ਕੇ ਬੈਠ ਜਾਓ, ਉਸ ਪਰਮੇਸ਼ਰ ਅਕਾਲ ਪੁਰਖ ਦੀ ਵਡਿਆਈ ਕਰਨੀ ਹੈ, ਸ਼ਬਦ ਦੀ ਕਮਾਈ ਕਰਨੀ ਹੈ। ਆਓ ਗੁਰਮੁਖੋ, ਦਾਸ ਦਾ ਦਿਲ ਹੈ, ਭਾਵੇਂ ਕੋਈ ਇੱਥੇ ਬੈਠਾ ਹੈ, ਭਾਵੇਂ ਘਰਾਂ 'ਚ ਬੈਠ ਕੇ ਸਮਾਗਮ ਦਾ ਸੰਗਤਾਂ ਆਨੰਦ ਮਾਣ ਰਹੀਆਂ ਨੇ, 2 ਮਿੰਟ ਚੌਂਕੜੇ ਮਾਰ ਲਓ, ਅਸੀਂ ਵੀ ਰਲ ਮਿਲ ਕੇ ਉਸ ਪਰਮੇਸ਼ਰ ਦੇ ਗੁਣ ਗਾਈਏ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਹੈ। ਪਿਆਰ ਦੇ ਵਿੱਚ ਬਾਬੇ ਦੇ ਪਿਆਰ ਤੇ ਪੜਿਓ ਪਿਆਰ, ਸਾਰੀ ਸੰਗਤ ਰਲ ਮਿਲ ਕੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਗੱਜ ਕੇ ਭੈਣੋ ਵੀਰੋ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭਾਈ ਜੇ ਚਾਹੁੰਦੇ ਹੋ ਨਾ ਕਲਿਆਣ ਇਸੇ ਜਨਮ ਦੇ ਵਿੱਚ ਹੋ ਜਾਵੇ ਤੇ ਆਪਣੇ ਆਪ ਨੂੰ ਸੇਵਕ ਸਮਝਣਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸੁਆਮੀ ਜਾਣਨਾ ਹੈ ਤੇ ਅੰਮ੍ਰਿਤ ਵੇਲੇ ਜਾ ਕੇ ਫਿਰ ਸ਼ਬਦ ਦੀ ਕਮਾਈ ਕਰਨੀ ਹੈ, ਅਭਿਆਸ ਕਰਨਾ ਹੈ ਤੇ ਦਿਨੇ ਸੱਚੀ ਸੁੱਚੀ ਕਿਰਤ ਕਰਨੀ ਹੈ ਆਪਣੀ। ਤੇ ਕਿਰਤ ਕਰਦਿਆਂ ਯਤਨ ਕਰਨਾ ਹੈ ਤੁਹਾਡੀ ਸੁਰਤ ਵਿੱਚ ਉਹ ਪਰਮੇਸ਼ਰ ਦਾ ਵਾਸਾ ਬਣਿਆ ਰਵੇ, ਭਾਵ ਉਹ ਪਰਮੇਸ਼ਰ ਦੀ ਯਾਦ ਬਣੀ ਰਵੇ। ਸਤਸੰਗੀਓ, ਇਹ ਗੁਰੂ ਨਾਨਕ ਪਾਤਸ਼ਾਹ ਕੋਲੋਂ ਆਗਿਆ ਲੈ ਕੇ ਆਪੋ ਆਪਣੇ ਘਰਾਂ 'ਚ ਜਾਂਦੇ ਨੇ, ਅੰਮ੍ਰਿਤ ਵੇਲੇ ਜਾਗਦੇ ਨੇ, ਸ਼ਬਦ ਦੀ ਕਮਾਈ ਵੀ ਕਰਦੇ ਨੇ, ਆਪਣੇ ਆਪ ਨੂੰ ਸੇਵਕ ਤੇ ਪਰਮੇਸ਼ਰ ਵਾਹਿਗੁਰੂ ਨੂੰ ਸੁਆਮੀ ਜਾਣਦੇ ਨੇ। ਜ਼ਿੰਦਗੀ 'ਚ ਨਿਮਰਤਾ ਵੀ ਧਾਰਨ ਕਰ ਲਈ ਇਹਨਾਂ ਨੇ, ਕਿਰਤ ਵੀ ਸੱਚੀ ਸੁੱਚੀ ਕਰਦੇ ਨੇ ਤੇ ਲੋਕ ਇਹਨਾਂ ਦਾ ਬੜਾ ਸਤਿਕਾਰ ਕਰਦੇ ਨੇ। ਜਿੱਧਰ ਵੀ ਜਾਂਦੇ ਨੇ ਲੋਕ ਕਹਿੰਦੇ ਨੇ ਵਾਕਈ ਧੰਨ ਗੁਰੂ ਹੈ ਤੇ ਧੰਨ ਗੁਰੂ ਕੇ ਸਿੱਖ ਨੇ। ਜੇ ਗੁਰੂ ਧੰਨ ਹੈ ਤੇ ਗੁਰੂ ਕੇ ਸਿੱਖ ਵੀ ਧੰਨ ਨੇ। ਬੜਾ ਉੱਚਾ ਸੁੱਚਾ ਜੀਵਨ ਹੈ, ਬੜਾ ਪਿਆਰਾ ਜੀਵਨ ਹੈ। ਸਤਸੰਗੀਓ, ਹੁਣ ਦਿਨ ਰਾਤ ਇਹ ਗੁਰੂ ਗੁਰੂ ਜਪਦੇ ਨੇ, ਸਤਿਗੁਰ ਦੀਆਂ ਵਡਿਆਈਆਂ ਕਰਦੇ ਨੇ ਤੇ ਸੰਗਤਾਂ ਇਹਨਾਂ ਦਾ ਬੜਾ ਸਤਿਕਾਰ ਕਰਦੀਆਂ ਨੇ। ਤੇ ਇਹਨਾਂ ਦਾ ਫਿਰ ਪਿਆਰਾ ਜੀਵਨ ਵੇਖ ਕੇ ਨਾ ਭਾਈ ਗੁਰਦਾਸ ਜੀ ਪਤਾ ਕੀ ਕਹਿੰਦੇ? ਇਹਨਾਂ ਆਖਿਓ ਭਾਈ ਗੁਰਚਰਨ ਸਿੰਘ ਜੀ ਨੇ ਇਹ ਕਥਾ ਸੁਣਾਈ, ਅਸੀਂ ਸੁਣੀ ਨਹੀਂ ਕਦੀ। ਭਾਈ ਗੁਰਦਾਸ ਜੀ ਕਹਿੰਦੇ ਫਿਰਨਾ ਖੈਰਾ ਜੋਧ ਸਿੱਖ ਜਿਵਾਈ ਗੁਰ ਸੇਵ ਸਮਾਵੇ। ਵੇਖੋ ਭਾਈ ਗੁਰਦਾਸ ਜੀ ਨੇ ਗੁਰਮੁਖ ਫਿਰ ਮੋਹਰ ਲਾਤੀ ਇਹ ਗੁਰਸਿੱਖਾਂ ਦਾ ਨਾਮ ਲਿਖ ਕੇ। ਸਤਸੰਗੀਓ, ਵੇਖੋ ਗੁਰੂ ਨਾਨਕ ਪਾਤਸ਼ਾਹ ਨੇ ਕੇਵਲ ਤੇ ਕੇਵਲ ਇਹ ਉਪਦੇਸ਼ ਦੋ ਸਿੱਖਾਂ ਨੂੰ ਨਹੀਂ ਬਖਸ਼ਿਆ, ਸਮੁੱਚੇ ਸੰਸਾਰ ਦੀ ਝੋਲੀ 'ਚ ਇਹ ਉਪਦੇਸ਼ ਪਾਇਆ। ਜਿਹੜਾ ਵੀ ਇਹ ਉਪਦੇਸ਼ ਕਮਾਵੇਗਾ ਨਾ, ਉਹਦਾ ਭਲਾ ਵੀ ਹੋਵੇਗਾ ਤੇ ਉਹਦੇ ਪਰਿਵਾਰ ਦਾ ਭਲਾ ਵੀ ਹੋ ਜਾਵੇਗਾ।
ਬੋਲੇ ਸੋ ਨਿਹਾਲ।
ਫਿਰ ਕਰਤਾਰਪੁਰੀ ਗੁਰਮੁਖੋ ਤਕਰੀਬਨ 1532 ਦੇ ਵਿੱਚ ਲਗਭਗ ਫਿਰ ਭਾਈ ਲਹਿਣਾ ਜੀ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਆਉਂਦੇ ਨੇ। ਜਦੋਂ ਭਾਈ ਲਹਿਣਾ ਜੀ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਆਉਂਦੇ ਨੇ ਨਾ, ਇੱਕ ਵਾਰ ਤਾਂ ਕੁਝ ਦਿਨ ਰਹਿ ਕੇ ਵਾਪਸ ਜਾਂਦੇ ਨੇ, ਫਿਰ ਘਰੋਂ ਦੁਬਾਰਾ ਜਦੋਂ ਆਉਂਦੇ ਨੇ ਨਾ, ਤੇ ਮਾਤਾ ਸੁਲੱਖਣੀ ਜੀ ਘਰ ਨੇ। ਭਾਈ ਲਹਿਣਾ ਜੀ ਉਹ ਤਾਂ ਖੇਤਾਂ 'ਚ ਗਏ ਨੇ।
ਜਦੋਂ ਭਾਈ ਲਹਿਣਾ ਜੀ ਖੇਤਾਂ 'ਚ ਜਾਂਦੇ ਨੇ, ਗੁਰੂ ਨਾਨਕ ਪਾਤਸ਼ਾਹ ਆਪ ਖੇਤੀ ਕਰਦੇ ਨੇ, ਜੋ ਵਾਧੂ ਘਾਟੂ ਮਿੱਟੀ ਹੁੰਦੀ ਨਾ ਫਸਲ ਦੇ ਵਿੱਚ, ਉਹ ਕੱਢਦੇ ਹੁੰਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ। ਭਾਈ ਲਹਿਣਾ ਨਾਲ ਲੱਗ ਜਾਂਦੇ ਨੇ। ਹੁਣ ਭਾਈ ਲਹਿਣਾ ਜੀ ਵੀ ਨਾਲ ਨਾਲ ਗੁਰੂ ਨਾਨਕ ਪਾਤਸ਼ਾਹ ਦੇ ਖੇਤਾਂ 'ਚ ਕੰਮ ਕਰਦੇ ਨੇ। ਵਾਪਸ ਆਉਣ ਲੱਗੇ ਨਾ, ਪਾਣੀ ਨਾਲ ਭਰੀ ਹੋਈ ਘਾਹ ਦੀ ਪੰਡ, ਚਿੱਕੜ ਨਾਲ ਭਰੀ ਹੋਈ ਘਾਹ ਦੀ ਪੰਡ, ਜਦੋਂ ਗੁਰੂ ਨਾਨਕ ਪਾਤਸ਼ਾਹ ਆਪਣੇ ਸੀਸ ਤੇ ਚੁੱਕਣ ਲੱਗੇ ਨਾ, ਸਿਰ ਤੇ ਚੁੱਕਣ ਲੱਗੇ, ਤਾਂ ਭਾਈ ਲਹਿਣਾ ਜੀ ਨੇ ਹੱਥ ਜੋੜ ਲਏ, ਸਤਿਗੁਰੂ ਇਹ ਪੰਡ ਮੇਰੇ ਸਿਰ ਤੇ ਚੁਕਾ ਦਿਓ। ਆਖਿਆ ਤੇ ਸਹਿ ਸੁਭਾਏ, ਸਤਿਗੁਰੂ ਇਹ ਪੰਡ ਮੇਰੇ ਸਿਰ ਤੇ ਚੁਕਾ ਦਿਓ। ਭਾਈ ਲਹਿਣਾ ਜੀ ਪੰਡ ਚੁੱਕ ਲੋਗੇ? ਪੰਡ ਭਾਰੀ ਜੇ। ਸਤਿਗੁਰੂ ਸਿਰ ਤੇ ਹੱਥ ਰੱਖੋ। ਅੱਜ ਉਹ ਚੁੱਕੀ ਤਾਂ ਘਾਹ ਦੀ ਪੰਡ, ਹੁਣ ਵਿੱਚ ਪਾਣੀ ਚਿੱਕੜ ਸੀ ਗੁਰਮੁਖੋ। ਘਰ ਆਉਂਦਿਆਂ ਆਉਂਦਿਆਂ ਉਹ ਸਾਰਾ ਚਿੱਕੜ ਚੋ ਚੋ ਕੇ ਭਾਈ ਲਹਿਣਾ ਜੀ ਦੇ ਕੱਪੜੇ ਤੇ ਲੱਗ ਗਿਆ। ਤੇ ਮਾਤਾ ਸੁਲੱਖਣੀ ਜੀ ਪਤਾ ਕੀ ਕਹਿੰਦੇ ਕਿ ਸਤਿਗੁਰੂ ਜੀ ਵੇਖੋ ਤੁਸੀਂ ਵੀ ਕੀ ਕਰਦੇ ਹੋ, ਭਾਈ ਲਹਿਣਾ ਜੀ ਨੇ ਕਿੰਨੇ ਸੋਹਣੇ ਕੱਪੜੇ ਪਾਏ ਸਨ, ਤੁਸੀਂ ਸਿਰ ਤੇ ਤੁਸੀਂ ਪੰਡ ਚੁਕਾਤੀ, ਵੇਖੋ ਵਿੱਚੋਂ ਚਿੱਕੜ ਨਿਕਲ ਨਿਕਲ ਕੇ ਸਾਰੇ ਕੱਪੜੇ ਵੀ ਖਰਾਬ ਹੋ ਗਏ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਪਤਾ ਕੀ ਕਹਿੰਦੇ? ਕਹਿੰਦੇ ਸੁਲੱਖਣੀ, ਸੁਲੱਖਣੀ ਇਹ ਪੰਡ ਕਿਹੜੀ ਸੀ? ਸਤਿਗੁਰੂ ਇਹ ਤਾਂ ਘਾਹ ਦੀ ਪੰਡ ਹੈ। ਆਖਣ ਲੱਗੇ ਸੁਲੱਖਣੀ ਇਹ ਘਾਹ ਦੀ ਪੰਡ, ਲੋਕੀ ਤਾਂ ਆਪਣੀਆਂ ਨਜ਼ਰਾਂ ਨਾਲ ਇਹਨੂੰ ਘਾਹ ਦੀ ਪੰਡ ਆਖਣਗੇ, ਵੇਖਣ ਨੂੰ ਤਾਂ ਇਹ ਘਾਹ ਦੀ ਪੰਡ ਲੱਗਦੀ ਹੈ, ਪਰ ਜੋ ਅਸੀਂ ਭਾਈ ਲਹਿਣਾ ਨੂੰ ਜਿਹਨੂੰ ਪੰਡ ਚੁਕਾਈ ਹੈ ਨਾ, ਉਹ ਘਾਹ ਦੀ ਪੰਡ ਨਹੀਂ, ਉਹ ਦੀਨ ਤੇ ਦੁਨੀਆ ਦਾ ਛਤਰ ਝੂਲ ਰਿਹਾ ਹੈ ਭਾਈ ਲਹਿਣਾ ਜੀ ਦੇ ਸਿਰ ਤੇ।
ਬੋਲੇ ਸੋ ਨਿਹਾਲ।
ਦੀਨ ਤੇ ਦੁਨੀਆ ਦਾ ਛਤਰ ਝੂਲੇਗਾ ਭਾਈ ਲਹਿਣਾ ਜੀ ਦੇ ਸਿਰ ਤੇ। ਤੇ ਜਿਹੜਾ ਕਹਿੰਦੇ ਚਿੱਕੜ, ਇਹ ਤਾਂ ਕੇਸਰ ਹੈ, ਕੇਸਰ। ਸਤਸੰਗੀਓ, ਅੱਜ ਭਾਈ ਲਹਿਣਾ ਜੀ ਸਤਿਗੁਰੂ ਜੀ ਨੂੰ ਆਖਣਗੇ, ਗਰੀਬ ਨਵਾਜ਼ ਸਤਿਗੁਰੂ ਜੀ ਹੁਣ ਮੈਨੂੰ ਆਪਣੇ ਕੋਲ ਹੀ ਰੱਖੋ, ਤੁਸੀਂ ਆਪਣੇ ਚਰਨਾਂ 'ਚ ਹੀ ਰੱਖੋ ਇੱਥੇ। ਤੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ ਭਾਈ ਲਹਿਣਾ ਜੀ ਜੇ ਇੱਥੇ ਰਹਿਣਾ ਹੈ ਨਾ, ਸਾਡੀਆਂ ਪਿਆਰ ਭਰੀਆਂ ਕੋਈ ਸ਼ਰਤਾਂ ਤੁਹਾਨੂੰ ਮੰਨਣੀਆਂ ਪੈਣਗੀਆਂ। ਹੇ ਗਰੀਬ ਨਵਾਜ਼ ਸਤਿਗੁਰੂ ਜੀ ਹੁਕਮ ਕਰੋ ਤੁਸੀਂ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪਹਿਲਾਂ ਸਭ ਤੋਂ ਪਹਿਲਾਂ ਪਿਛਲੀ ਰਾਤ ਜਾਗਣਾ ਪਵੇਗਾ। ਹੁਣ ਗੱਲ ਸੁਣਿਓ ਤੁਸੀਂ, ਸਮਝਾਇਆ ਤੇ ਭਾਈ ਲਹਿਣਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਚਨ ਉਹਨਾਂ ਦੀ ਝੋਲੀ 'ਚ ਪਾਏ, ਪਰ ਇਹ ਬਚਨਾਂ ਦੇ ਵਿੱਚ ਸਮੁੱਚੇ ਸੰਸਾਰ ਦਾ ਭਲਾ ਹੈ। ਬਿਲਕੁਲ ਇੱਧਰ ਧਿਆਨ ਦਿਓ ਨਾ ਸਤਸੰਗੀਓ। ਸਤਿਗੁਰੂ ਜੀ ਕਹਿੰਦੇ, ਭਾਈ ਲਹਿਣਾ ਜੀ, ਜੇ ਚਾਹੁੰਦੇ ਹੋ ਸਾਡੇ ਕੋਲ ਰਹਿਣਾ ਹੈ, ਸਭ ਤੋਂ ਪਹਿਲਾਂ ਪਿਛਲ ਰਾਤ ਜਾਗਣਾ ਪਵੇਗਾ। ਗੁਰ ਸਤਿਗੁਰੂ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਗੁਰੂ ਰਾਮਦਾਸ ਦਾ ਸ਼ਬਦ ਹੈ। ਸਤਿਗੁਰੂ ਤੁਹਾਡੀ ਕਿਰਪਾ ਨਾਲ ਪਿਛਲ ਰਾਤ ਜਾਗ ਵੀ ਪਿਆ, ਫਿਰ ਕਰਨਾ ਕੀ ਹੈ? ਹੇ ਗਰੀਬ ਨਵਾਜ਼ ਜੀ, ਤੁਹਾਡੀ ਕਿਰਪਾ ਨਾਲ ਮੈਂ ਪਿਛਲ ਰਾਤ ਜਾਗ ਪਿਆ, ਫਿਰ ਕਰਨਾ ਕੀ ਹੈ? ਭਾਈ ਲਹਿਣਾ ਜੀ, ਫਿਰ ਨਦੀ ਤੇ ਇਸ਼ਨਾਨ ਕਰਕੇ ਆਉਣਾ ਹੈ। ਸਤਿਗੁਰੂ ਨਦੀ ਤੇ ਇਸ਼ਨਾਨ ਵੀ ਕਰ ਲਿਆ, ਫਿਰ ਕੀ ਕਰਨਾ ਹੈ? ਫਿਰ ਚੌਂਕੜਾ ਮਾਰਨਾ ਹੈ ਭਾਈ ਲਹਿਣਾ ਜੀ। ਸਤਿਗੁਰੂ ਚੌਂਕੜਾ ਵੀ ਮਾਰ ਲਿਆ, ਉਸ ਤੋਂ ਬਾਅਦ ਕੀ ਕਰਨਾ ਹੈ? ਸਤਿਗੁਰੂ ਕਹਿੰਦੇ ਫਿਰ ਸ਼ਬਦ ਦੀ ਕਮਾਈ ਕਰਨੀ ਹੈ, ਪਰਮੇਸ਼ਰ ਦੀ ਵਡਿਆਈ ਕਰਨੀ ਹੈ। ਆਓ ਜਪੋ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਗੁਰੂ ਤੁਹਾਡੀ ਕਿਰਪਾ ਨਾਲ ਪਿਛਲ ਰਾਤ ਜਾਗ ਵੀ ਪਿਆ, ਨਦੀ ਤੇ ਇਸ਼ਨਾਨ ਵੀ ਕਰ ਲਿਆ, ਚੌਂਕੜਾ ਵੀ ਮਾਰ ਲਿਆ, ਸ਼ਬਦ ਦੀ ਕਮਾਈ ਵੀ ਕਰ ਲਈ, ਉਸ ਤੋਂ ਬਾਅਦ ਆ ਕੀ ਕਰਨਾ ਹੈ? ਤੁਹਾਨੂੰ ਬੜਾ ਆਨੰਦ ਆਏਗਾ। ਭਾਈ ਲਹਿਣਾ ਜੀ ਬੇਨਤੀਆਂ ਕਰਦੇ ਪਏ ਨੇ ਤੇ ਗੁਰੂ ਨਾਨਕ ਪਾਤਸ਼ਾਹ ਅਗਲਾ ਰਾਹ ਦੱਸਦੇ ਪਏ ਨੇ।
ਤੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਫਿਰ ਪਿਆਰ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਬੋਲੋ ਕੀ ਆਖਿਆ? ਪਿਆਰ ਵਿੱਚ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਪਾਠ ਤਾਂ ਰੋਜ਼ਾਨਾ ਅਸੀਂ ਵੀ ਕਰਦੇ ਹਾਂ, ਪਰ ਇੱਥੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪ੍ਰੇਮ ਦੇ ਨਾਲ ਪਿਆਰ ਵਿੱਚ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਸਿੱਖਾਂ ਰੋਜ਼ਾਨਾ ਨਹੀਂ, ਹਫ਼ਤੇ 'ਚ ਇੱਕ ਵਾਰੀ ਪਿਆਰ ਦੇ ਨਾਲ ਜਪਜੀ ਸਾਹਿਬ ਦਾ ਪਾਠ ਕਰ ਲਿਆ ਕਰ, ਯਤਨ ਕਰਿਆ ਕਰੋ ਗੁਰਮੁਖੋ। ਸਤਿਗੁਰੂ ਪ੍ਰੇਮ ਦੇ ਨਾਲ ਪਿਆਰ ਦੇ ਨਾਲ ਜਪਜੀ ਸਾਹਿਬ ਦਾ ਪਾਠ ਕਰ ਲਿਆ, ਫਿਰ ਕੀ ਕਰਨਾ ਹੈ? ਕਹਿੰਦੇ ਫਿਰ ਧਰਮਸ਼ਾਲਾ 'ਚ ਜੋ ਸੰਗਤ ਆਉਂਦੀ ਉਹਦੀ ਸੇਵਾ ਕਰਨੀ ਹੈ, ਆਏ ਗਏ ਅਤਿਥੀਆਂ ਦੀ ਸੇਵਾ ਕਰਨੀ ਹੈ। ਤੇ ਇੱਥੇ ਫਿਰ ਭਾਈ ਲਹਿਣਾ ਜੀ ਨੇ ਦੋਵੇਂ ਹੱਥ ਜੋੜ ਲਏ। ਸਤਿਗੁਰੂ ਮੇਰੀ ਅਖੀਰਲੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ। ਆਖਿਆ ਤੇ ਸਹਿਜ ਸੁਭਾਏ ਸੀ, ਸਤਿਗੁਰੂ ਮੇਰੀ ਅਖੀਰਲੀ ਬੇਨਤੀ ਹੈ ਤੁਹਾਡੇ ਚਰਨਾਂ ਵਿੱਚ, ਪਰ ਮੇਰੇ ਖਿਆਲ ਦੇ ਨਾਲ ਸੱਚਮੁੱਚ ਹੀ ਇਹ ਭਾਈ ਲਹਿਣਾ ਜੀ ਵੱਲੋਂ ਇਹ ਅਖੀਰਲੀ ਬੇਨਤੀ ਸੀ। ਇਸ ਤੋਂ ਬਾਅਦ ਫਿਰ ਸਾਰੀ ਜ਼ਿੰਦਗੀ ਹੁਕਮ ਮੰਨਿਆ। ਜੇ ਆਖਿਆ ਨਾ ਅੱਧੀ ਰਾਤ ਨੂੰ ਜਾ ਭਾਈ ਲਹਿਣਿਆ ਕੱਪੜੇ ਧੋ ਕੇ ਆ, ਸੱਤ ਵਚਨ ਜੀ। ਜੇ ਚਿੱਕੜ 'ਚ ਡੂੰਘਾ ਸੁੱਟ ਦਿੱਤਾ, ਜਾ ਲਹਿਣਿਆ ਇਹ ਡੂੰਘਾ ਕੱਢ ਕੇ ਲਿਆ, ਸੱਤ ਵਚਨ ਜੀ। ਜੇ ਸੰਗਤ ਆਈ ਹੈ, ਆਖਿਆ ਉਹ ਲਹਿਣਿਆ ਦਰਖਤ ਦੇ ਉੱਪਰ ਚੜ੍ਹ, ਦਰਖਤ ਨੂੰ ਝਾੜ, ਮਠਿਆਈਆਂ ਡਿੱਗਣਗੀਆਂ, ਸੰਗਤ ਨੂੰ ਛਕਾਵਾਂਗੇ। ਆਖਣ ਵਾਲਿਆ ਇਹ ਵੀ ਆਖਿਆ ਉਹ ਭਾਈ ਲਹਿਣਿਆ ਤੁਹਾਨੂੰ ਕੀ ਹੋ ਗਿਆ, ਕਦੀ ਦਰਖਤਾਂ ਨੂੰ ਮਠਿਆਈਆਂ ਲੱਗਦੀਆਂ ਨੇ? ਤੇ ਉਸ ਵੇਲੇ ਭਾਈ ਲਹਿਣਾ ਜੀ ਨੇ ਦੋਵੇਂ ਹੱਥ ਜੋੜ ਲਏ, ਕਹਿੰਦੇ ਮੈਨੂੰ ਇਹ ਗੱਲ ਦਾ ਨਹੀਂ ਪਤਾ ਦਰਖਤਾਂ ਨੂੰ ਮਠਿਆਈਆਂ ਲੱਗਦੀਆਂ ਹਨ ਜਾਂ ਨਹੀਂ ਲੱਗਦੀਆਂ, ਪਰ ਇਹ ਮੇਰੇ ਗੁਰੂ ਜੀ ਦਾ ਹੁਕਮ ਹੈ। ਜੇ ਆਖਿਆ ਨਾ ਮੁਰਦਾ ਪਿਆ ਹੈ, ਉਹ ਭਾਈ ਲਹਿਣਿਆ ਇਹ ਮੁਰਦਾ ਖਾ ਲਾ, ਹੱਥ ਜੋੜ ਲਏ, ਸਤਿਗੁਰੂ ਪੈਰਾਂ ਵਾਲੇ ਪਾਸਿਓਂ ਖਾਵਾਂ ਤੇ ਸਿਰ ਵਾਲੇ ਪਾਸਿਓਂ ਖਾਵਾਂ, ਫਿਰ ਹੁਕਮ ਮੰਨਿਆ। ਜੇ ਅੱਧੀ ਰਾਤ ਹੋਈ ਹੈ, ਆਖਿਆ ਉਹ ਭਾਈ ਲਹਿਣਿਆ ਕਿੰਨੀ ਕੁ ਰਾਤ ਬੀਤ ਗਈ, ਕਿੰਨੀ ਕੁ ਰਾਤ ਰਹਿੰਦੀ ਹੈ? ਆਖਣ ਲੱਗੇ ਸਤਿਗੁਰੂ ਜਿੰਨੀ ਕੁ ਤੁਸੀਂ ਬਿਤਾਈ ਹੈ ਓਨੀ ਬੀਤ ਗਈ ਹੈ, ਜਿੰਨੀ ਸਤਿਗੁਰੂ ਜੀ ਤੁਸੀਂ ਰੱਖੀ ਹੈ ਓਨੀ ਰਹਿੰਦੀ ਹੈ। ਵੇਖੋ ਇਹ ਅਵਸਥਾ ਸੀ ਗੁਰਮੁਖੋ। ਸਤਿਗੁਰੂ ਦਿਨ ਰਾਤ ਤੇਰੇ ਹੁਕਮ ਵਿੱਚ ਨੇ। ਜੇ ਕਿਸੇ ਨੇ ਸਿੱਖ ਨੇ ਇੱਕ ਟਕਾ ਭੇਟਾ ਕੀਤਾ, ਸਤਿਗੁਰੂ ਨੇ ਉਹ ਟਕਾ ਚੁੱਕ ਕੇ ਆਪਣੀ ਮੁੱਠੀ 'ਚ ਬੰਦ ਕਰ ਲਿਆ। ਕਈ ਸਿੱਖਾਂ ਨੂੰ ਪੁੱਛਿਆ, ਆਪਣੇ ਪੁੱਤਰਾਂ ਨੂੰ ਪੁੱਛਿਆ, ਸਾਡੀ ਮੁੱਠੀ 'ਚ ਕੀ? ਸਭ ਆਖਿਆ ਟਕਾ ਸਤਿਗੁਰੂ ਤੁਹਾਡੀ ਮੁੱਠੀ ਵਿੱਚ। ਅਖੀਰ ਤੇ ਪੁੱਛਿਆ ਭਾਈ ਲਹਿਣਾ ਜੀ ਤੁਸੀਂ ਦੱਸੋ ਸਾਡੀ ਮੁੱਠੀ 'ਚ ਕੀ ਹੈ? ਆਖਿਆ ਸਤਿਗੁਰੂ ਮੁੱਠੀ ਤੁਹਾਡੀ ਹੋਵੇ ਦੱਸਾਂ ਮੈਂ, ਨਹੀਂ ਲਹਿਣਾ ਦੱਸ ਸਾਡੀ ਮੁੱਠੀ 'ਚ ਕੀ ਹੈ? ਸਤਿਗੁਰੂ ਤੁਹਾਡੀ ਮੁੱਠੀ ਵਿੱਚ ਕਰੋੜਾਂ ਹੀ ਬ੍ਰਹਮੰਡ ਵਸਦੇ ਨੇ। ਇਹ ਮੁੱਠੀ ਜਿਹਦੇ ਵੱਲ ਖੁੱਲ ਜਾਵੇ ਨਾ ਸਤਿਗੁਰੂ, ਉਹਦੇ ਪਿੱਛੇ 9 ਨਦੀਆਂ 18 ਸਿੱਧੀਆਂ ਭੱਜੀਆਂ ਫਿਰਦੀਆਂ ਨੇ। ਸਤਿਗੁਰੂ ਇਹ ਪਵਿੱਤਰ ਹੱਥ ਕਿਸੇ ਮੂਰਖ ਦੇ ਸਿਰ ਤੇ ਵੀ ਰੱਖ ਦੋ ਨਾ, ਉਹਨੂੰ ਵੀ ਤਿੰਨਾਂ ਭਵਨਾਂ ਦੀ ਸੋਝੀ ਹੋ ਜਾਂਦੀ ਹੈ।
ਬੋਲੇ ਸੋ ਨਿਹਾਲ।
ਹੁਣ ਭਾਈ ਲਹਿਣਾ ਜੀ ਕਹਿੰਦੇ, ਸਤਿਗੁਰੂ ਅਖੀਰਲੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ, ਜੇ ਤੁਹਾਡੀ ਕਿਰਪਾ ਦੇ ਨਾਲ ਪਿਛਲ ਰਾਤ ਜਾਗ ਪਿਆ, ਚੌਂਕੜਾ ਵੀ ਮਾਰ ਲਿਆ, ਇਸ਼ਨਾਨ ਵੀ ਕਰ ਲਿਆ, ਸ਼ਬਦ ਦੀ ਕਮਾਈ ਵੀ ਕਰ ਲਈ, ਜਪਜੀ ਸਾਹਿਬ ਦਾ ਪਾਠ ਵੀ ਕਰ ਲਿਆ, ਸੰਗਤ ਦੀ ਸੇਵਾ ਵੀ ਕਰ ਲਈ, ਸਤਿਗੁਰੂ ਫਿਰ ਮਿਲੇਗਾ ਕੀ, ਹੋਵੇਗਾ ਕੀ? ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਨਾ ਬੜੇ ਪ੍ਰਸੰਨ ਹੋਏ। ਤਾਂ ਪਤਾ ਕੀ ਕਹਿੰਦੇ? ਕਹਿੰਦੇ ਭਾਈ ਲਹਿਣਾ ਜੀ, ਤੁਸੀਂ ਪਿਛਲ ਰਾਤ ਜਾਗਿਓ, ਨਦੀ ਤੇ ਇਸ਼ਨਾਨ ਕਰਿਓ, ਚੌਂਕੜਾ ਮਾਰਿਓ, ਜਪਜੀ ਸਾਹਿਬ ਦਾ ਪਾਠ ਕਰਿਓ, ਸ਼ਬਦ ਦੀ ਕਮਾਈ ਕਰਿਓ, ਸੰਗਤ ਦੀ ਸੇਵਾ ਕਰਿਓ, ਕਹਿੰਦੇ ਕੀ ਮਿਲੇਗਾ? ਹੋਵੇ ਭਾਈ ਲਹਿਣਾ ਜੀ, ਫਿਰ ਤੁਸੀਂ ਮੇਰਾ ਹੀ ਰੂਪ ਹੋ ਜਾਵੋਗੇ।
ਬੋਲੇ ਸੋ ਨਿਹਾਲ।
ਸੱਚਮੁੱਚ ਗੁਰਮੁਖੋ, ਅੱਜ ਭਾਈ ਲਹਿਣਾ ਜੀ 1539 ਦੇ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੀ ਜੋਤ ਭਾਈ ਲਹਿਣਾ ਜੀ ਦੇ ਅੰਦਰ ਟਿਕਾਤੀ ਨਾ, ਅੱਜ ਭਾਈ ਲਹਿਣਾ ਜੀ ਧੰਨ ਗੁਰੂ ਅੰਗਦ ਦੇਵ ਜੀ ਬਣ ਕੇ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਬਣ ਗਏ। ਸਤਸੰਗੀਓ, ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਲਹਿਣਾ ਜੀ ਨੂੰ ਨਾ ਖੰਡੂਰ ਸਾਹਿਬ ਭੇਜਤਾ। ਪਤਾ ਸੀ ਇੱਥੇ ਲੋਕ ਈਰਖਾ ਕਰਨਗੇ। ਇੱਥੇ ਫਿਰ ਭਾਈ ਗੁਰਦਾਸ ਜੀ ਕਹਿੰਦੇ, ਦਿੱਤਾ ਛੋੜ ਕਰਤਾਰਪੁਰ, ਬੈਠੇ ਖੰਡੂਰੇ ਜੋਤ ਜਗਾਈ ਗੁਰਮੁਖੋ। ਫਿਰ ਸਮਾਂ ਬਣਨਾ, ਕਦੀ ਗੁਰੂ ਅੰਗਦ ਦੇਵ ਜੀ ਨੇ ਆ ਜਾਣਾ ਇੱਧਰ, ਕਦੀ ਗੁਰੂ ਨਾਨਕ ਪਾਤਸ਼ਾਹ ਜੀ ਨੇ। ਸਤਸੰਗੀਓ, ਜਿਸ ਵੇਲੇ 1539 ਦੇ ਵਿੱਚ ਫਿਰ ਗੁਰੂ ਨਾਨਕ ਪਾਤਸ਼ਾਹ ਜੋਤੀ ਜੋਤ ਸਮਾਈ ਨਾ, ਫਿਰ ਗੁਰਤਾ ਗੱਦੀ ਪਹਿਲਾਂ ਹੀ ਗੁਰੂ ਅੰਗਦ ਦੇਵ ਜੀ ਨੂੰ ਦੇ ਦਿੱਤੀ ਗੁਰਮੁਖੋ। ਭਾਈ ਲਹਿਣਾ ਨੂੰ ਦੇਖ ਕੇ ਗੁਰੂ ਅੰਗਦ ਦੇਵ ਜੀ ਨੇ ਬਣਾ ਦਿੱਤਾ। ਰਾਵੀ ਦੇ ਕੰਢੇ ਫਿਰ ਜਦੋਂ ਜੋਤੀ ਜੋਤ ਸਮਾਏ, ਸਾਡੇ ਇਤਿਹਾਸਕਾਰ ਵੱਖ-ਵੱਖ ਗੁਰਮੁਖੋ ਲਿਖਦੇ ਨੇ, ਕਹਿੰਦੇ ਫਿਰ ਸਤਿਗੁਰੂ ਚਾਦਰ ਲਈ ਉੱਪਰ। ਹੁਣ ਹਿੰਦੂ ਕਹਿੰਦੇ ਅਸੀਂ ਸੰਸਕਾਰ ਕਰਨਾ ਹੈ, ਮੁਸਲਮਾਨ ਕਹਿੰਦੇ ਅਸੀਂ ਦਫਨਾਉਣਾ ਹੈ। ਤੇ ਕੁਝ ਸਿਆਣੇ ਸੱਜਣ ਵਿੱਚੋਂ ਆਏ, ਕਹਿੰਦੇ ਝਗੜਦੇ ਕਿਉਂ, ਪਹਿਲਾਂ ਵੇਖ ਤਾਂ ਲਓ, ਗੁਰੂ ਨਾਨਕ ਪਾਤਸ਼ਾਹ ਚਾਦਰ ਥੱਲੇ ਹੀ ਨੇ। ਕਹਿੰਦੇ ਚਾਦਰ ਚੁੱਕੀ ਤੇ ਗੁਰੂ ਨਾਨਕ ਪਾਤਸ਼ਾਹ ਉੱਥੇ ਨਹੀਂ ਸਨ। ਭਾਗਾਂ ਵਾਲਿਓ, ਫਿਰ ਜਦੋਂ ਚਾਦਰ ਨੂੰ ਇੱਥੇ ਫਾੜਿਆ ਗਿਆ, ਅੱਧੀ ਮੁਸਲਮਾਨਾਂ ਲੈ ਲਈ, ਅੱਧੀ ਹਿੰਦੂ ਵੀਰਾਂ ਨੇ। ਇਹਨਾਂ ਦਿਉੜਾ ਬਣਾਤਾ ਹਿੰਦੂ ਵੀਰਾਂ ਨੇ, ਮੁਸਲਮਾਨਾਂ ਨੇ ਮਕਬਰਾ ਬਣਾਤਾ, ਮਸਜਿਦ ਬਣਾਤੀ ਭਾਵ। ਪਰ ਪਰਮੇਸ਼ਰ ਨੂੰ ਇਹ ਗੱਲ ਭਾਉਂਦੀ ਨਹੀਂ ਸੀ ਗੁਰਮੁਖੋ। ਬਾਬਾ ਨਾ ਮੜੀ ਨਾ ਗੋਰ, ਬਾਬਾ ਗੁਰੂ ਅੰਗਦ ਦੇ ਨਾ ਮਸਜਿਦ ਵਿੱਚ ਨੇ, ਨਾ ਡੇਰੇ ਵਿੱਚ ਨੇ। ਗੁਰਮੁਖੋ, ਇਹ ਗੱਲ ਪਰਮੇਸ਼ਰ ਨੂੰ ਭਾਉਂਦੀ ਨਹੀਂ ਸੀ। ਰਾਵੀ 'ਚ ਹੜ੍ਹ ਆਇਆ, ਮਸਜਿਦ ਵੀ ਰੁੜ ਗਈ ਤੇ ਉਹ ਡੇਰਾ ਵੀ ਰੁੜ ਗਿਆ। ਗੁਰਮੁਖੋ, ਗੁਰੂ ਨਾਨਕ ਪਾਤਸ਼ਾਹ ਨੇ ਸਾਰੀ ਜ਼ਿੰਦਗੀ ਕਿਸੇ ਆਪਣੇ ਸਰੀਰ ਨਾਲ ਨਹੀਂ ਜੋੜਿਆ, ਜੇ ਜੋੜਿਆ ਤੇ ਸ਼ਬਦ ਨਾਲ ਜੋੜਿਆ ਹੈ। ਉਹੋ ਹੀ ਜੋਤ ਅੱਜ ਗੁਰੂ ਅੰਗਦ ਦੇਵ ਦੇ ਪਿਤਾ ਜੀ ਦੇ ਹਿਰਦੇ ਵਿੱਚ ਬੈਠੀ ਹੈ, ਸੰਸਾਰ ਦਾ ਭਲਾ ਕਰਦੀ ਪਿਆ। ਕਰਦੇ ਕਰਦੇ ਉਹ ਜੋਤ ਅੱਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਗੁਰਮੁਖੋ, ਅੱਜ ਵੀ ਗੁਰੂ ਨਾਨਕ ਪਾਤਸ਼ਾਹ ਜੀ ਹਾਜ਼ਰ ਨਾਜ਼ਰ ਨੇ, ਕਿਤੇ ਨਹੀਂ ਗਏ ਗੁਰੂ ਨਾਨਕ। ਕਿਉਂ? ਜੋਤ ਉਹੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਗੁਰੂ ਗੋਬਿੰਦ ਸਿੰਘ ਨੇ ਪ੍ਰਤੱਖ ਗੁਰਮੁਖ ਉਸੇ ਮਰਿਆਦਾ ਦੇ ਨਾਲ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ 1708 ਦੇ ਵਿੱਚ ਨੰਦੇੜ ਦੀ ਧਰਤੀ ਤੇ। ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਮੈਂ ਪੂਰਾ ਯਤਨ ਕੀਤਾ ਸੰਖੇਪ ਦੇ ਵਿੱਚ। ਅੱਜ ਗੁਰੂ ਨਾਨਕ ਪਾਤਸ਼ਾਹ ਜੋਤੀ ਜੋਤ ਦਿਵਸ ਸੀ, ਮੈਂ ਸਤਿਗੁਰੂ ਚਲੋ ਇਹ ਸੇਵਾ ਲਓ, ਸਮਾਂ 10 ਦਾ ਹੋ ਗਿਆ, ਨਹੀਂ ਤੇ ਹੋਰ ਕਈ ਗੱਲਾਂ ਖੁੱਲ੍ਹ ਕੇ ਕਰਦੀਆਂ ਸਨ। ਸਤਿਗੁਰੂ ਮਿਹਰ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰੂ ਜੀ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਤੇ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਵੀ ਬਹੁਤ ਬਹੁਤ ਸ਼ੁਕਰਾਨਾ, ਧੰਨਵਾਦ ਜੋ ਸਤਿਗੁਰੂ ਨੇ ਆਪਣੀ ਗੋਦ ਬਿਠਾ ਕੇ ਤੁਹਾਡੇ ਦਰਸ਼ਨ ਕਰਾਏ ਨੇ। ਤੇ ਸੰਗਤ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦੋਵੇਂ ਹੱਥ ਜੋੜ ਕੇ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਨਮਾਨਯੋਗ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ, ਆਪ ਜੀ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੋਤੀ ਜੋਤ ਪੁਰਬ ਦੇ ਨਾਲ ਸੰਬੰਧਿਤ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਰਹੇ ਸਨ।